ਪੁੰਨ ਇਹ ਤੁਹਾਡਾ ਹੈ। ਤੁਸੀਂ ਮੈਨੂੰ ਉਹ ਪੈਨ ਦਿੱਤਾ ਜਿਹੜਾ ਮੈਂ ਪੈਨ ਤੁਹਾਡੇ ਹੱਕ 'ਚ ਚਲਾਈ ਜਾਂਦਾ। ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ।
ਆਪਣੇ ਫਾਰਮ ਤੇ ਡਾਕਟਰ ਨਾਲ ਟੀਮ ਆਈ ਸੀ ਤੇ ਉਹਨਾਂ ਨੇ ਆਪ ਗਿਣਤੀ, ਪਸ਼ੂਆਂ ਦੀ ਗਿਣਤੀ ਕੀਤੀ। ਇਹ ਗਿਣਤੀ ਸਾਰੇ ਪੰਜਾਬ 'ਚ ਹੋ ਰਹੀ ਆ। ਇਸ ਨਾਲ ਇਹ ਪਤਾ ਲੱਗੇਗਾ ਕਿ ਸਾਰੇ ਪੰਜਾਬ 'ਚ ਕਿੰਨੇ ਪਸ਼ੂ ਆ ਤੇ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਪਸ਼ੂਆਂ ਨੂੰ ਬਿਮਾਰੀਆਂ ਦੇ ਮੂੰਹ ਖੋਰ ਦੀ ਜਾਂ ਗਲ ਘੁੱਟ ਦੀ ਬਿਮਾਰੀ, ਉਹਨਾਂ ਵਾਸਤੇ ਵੈਕਸੀਨ ਆਊਗੀ। ਤੇ ਅਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਗਿਣਤੀ ਸ਼ੁਰੂ ਕਰਵਾਈ ਹੈ ਤੇ ਇਹ ਇਹ ਕਿਸਾਨਾਂ ਲਈ ਲਾਹੇਵੰਦ ਹੋਊਗੀ।
ਘਰ ਘਰ ਜਾ ਕੇ ਪਸ਼ੂਆਂ ਦੀ, ਜਿਹੜੇ ਡੋਮੈਸਟਿਕ ਪਸ਼ੂ ਹੈ, ਆਪਣੇ ਘਰੇਲੂ ਰੱਖੇ ਵੇ ਦੁੱਧ ਵਾਲੇ ਜਾਂ ਕੁੱਤੇ ਜਾਂ ਘੋੜੇ, ਬੱਕਰੀਆਂ, ਭੇਡਾਂ ਦੀ ਗਿਣਤੀ ਕਰਨਗੇ ਅਤੇ ਇਹਨਾਂ ਨੂੰ ਇੱਕ ਐਪ ਬਣੀ ਹੈ, ਉਸ ਐਪ 'ਤੇ ਚੜਾਉਣਗੇ।
ਹਰੇਕ ਬੰਦਾ ਆਪਣੇ ਘਰ ਬਾਰੇ ਸੋਚਣ ਲੱਗ ਜਾਂਦਾ, ਆਪਣੇ ਘਰ ਬਾਰੇ ਹਰੇਕ ਸੋਚਦਾ, ਪਰ ਬਾਹਰ ਬਾਰੇ, ਆਲੇ ਦੁਆਲੇ ਬਾਰੇ ਸਾਨੂੰ ਸਾਡੇ ਗੁਰੂਆਂ ਨੇ ਦੱਸਿਆ ਕਿ ਦੂਜਿਆਂ ਦੇ ਹੱਕ 'ਚ ਖੜੋ।
ਪੰਜਾਬ ਸਰਕਾਰ ਦਾ ਇੱਕੋ ਸੁਪਨਾ, ਪਾਰਦਰਸ਼ੀ ਸ਼ਾਸਨ, ਪਹੁੰਚਯੋਗ leadership.